5 ਦਿਨਾਂ ਤੋਂ ਸਰਕਾਰ ਹੈ ਜਿਹੜੀ ਉਹ ਪੱਬਾਂ ਭਾਰ ਹੋ ਕੇ ਇਹ ਜਿਹੜੇ ਨਸ਼ੇ ਦੇ ਸਮਗਲਰ, ਇਹ ਨਸ਼ੇ ਦੇ ਤਸਕਰ ਨੇ, ਇਹਨਾਂ ਨੂੰ ਟੁੱਟ ਕੇ ਪੈ ਨਿਕਲੀ ਔਰ ਉਹਦਾ ਹੀ ਏਵਜ ਵਜੋਂ ਜਿਹੜੇ ਨਸ਼ੇ ਦੇ ਤਸਕਰ ਨੇ, ਇਹ ਸਮਗਲਰ ਨੇ, ਪੰਜਾਬ ਛੱਡ ਕੇ ਭੱਜ ਭੱਜ ਜਾਣ ਲੱਗੇ ਨੇ ਹੁਣ। ਸੋ ਇਸ ਦੇ ਤਹਿਤ ਜਿਹੜਾ ਅੱਜ ਦੀ ਅਸੀਂ ਮੀਟਿੰਗ ਕਰਾਂਗੇ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਇਹ ਮੀਟਿੰਗ ਕਰਾਂਗੇ ਔਰ ਮੀਟਿੰਗ ਕਰਨ ਤੋਂ ਬਾਅਦ ਚੋਂ ਸਾਰੇ ਅਫਸਰਾਂ ਨੂੰ ਉਰੋਂ ਨਿਰਦੇਸ਼ ਜਾਰੀ ਹੋਣਗੇ ਕਿ ਜਿਹੜੇ ਜਿਹੜੇ ਇਸ ਏਰੀਏ ਦੇ ਵਿੱਚ ਕਿਤੇ ਵੀ ਤੁਹਾਨੂੰ ਲੱਗਦਾ ਕਿ ਕੋਈ ਆਹੀ ਜਾਂ ਬਲੈਕ ਸ਼ੀਪ, ਕੋਈ ਕਾਲੀ ਭੇਡ ਬੈਠੀ ਹੈ ਜਿਹੜੀ ਕਿ ਨਸ਼ੇ ਦਾ ਵਪਾਰ ਕਰਦੀ ਹੈ ਜਾਂ ਨਸ਼ੇ ਨੂੰ ਪ੍ਰਮੋਟ ਕਰਦੀ ਹੈ, ਉਹਨੂੰ ਛੱਡਿਆ ਨਾ ਜਾਵੇ, ਉਹਨੂੰ ਬਖਸ਼ਿਆ ਨਾ ਜਾਵੇ। ਸਤਿਗੁਰਾਂ ਤੋਂ ਓਟ ਆਸਰਾ ਲੈਣ ਲਈ ਆਏ ਸੀ, ਸਾਹਿਬਜ਼ਾਦਿਆਂ ਤੋਂ ਓਟ ਆਸਰਾ ਲੈਣ ਲਈ ਆਏ ਸੀ, ਉਹਨਾਂ ਤੋਂ ਹੁਣ ਓਟ ਆਸਰਾ ਲੈ ਕੇ ਉਹਨਾਂ ਦੇ ਅੱਗੇ ਨਤਮਸਤਕ ਹੋ ਕੇ ਅਰਦਾਸ ਕਰਕੇ ਅੰਦਰ ਅਰਦਾਸ ਕੀਤੀ ਗਈ ਹੈ। ਅਰਦਾਸ ਕਰਕੇ ਹੁਣ ਅਸੀਂ ਉਰੋਂ ਇਹ ਬਿਗਲ ਵਜਾਤਾ ਅਤੇ ਹੁਣ ਇਹ ਅਸੀਂ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਜ਼ਿਲ੍ਹੇ ਨੇ, 6 ਜ਼ਿਲ੍ਹਿਆਂ ਦੇ ਵਿੱਚ ਮੇਰੀ ਡਿਊਟੀ ਲੱਗੀ ਹੈ, ਮੈਂ 6 ਜ਼ਿਲ੍ਹਿਆਂ ਦੇ ਵਿੱਚ ਜਾਊਂਗਾ। ਸਾਰੇ ਮੰਤਰੀ ਸਾਹਿਬਾਨ ਦੀ ਵੱਖ-ਵੱਖ ਜਿਹੜੇ ਏਰੀਏ 'ਚ ਡਿਊਟੀ ਲਗਾਈ ਹੈ ਮੁੱਖ ਮੰਤਰੀ ਸਾਹਿਬ ਨੇ, ਪਾਰਟੀ ਹਾਈ ਕਮਾਂਡ ਨੇ, ਅਸੀਂ ਉੱਥੇ ਜਾਵਾਂਗੇ ਔਰ ਇੱਦਾਂ ਹੀ ਅਸੀਂ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਕੇ, ਔਰ ਇਹ ਸਿਰਫ ਮੀਟਿੰਗ ਨਹੀਂ ਹੋਊਗੀ, ਇਹਨਾਂ ਤੋਂ ਬਾਅਦ 'ਚੋਂ ਇਹਨਾਂ ਦਾ ਰੈਗੂਲਰ ਫੋਲੋ ਅਪ ਹੋਊਗਾ, ਡੇਲੀ ਫੋਲੋ ਅਪ ਹੋਊਗਾ ਡੇਲੀ ਰੂਟੀਨ ਦੇ ਵਿੱਚ, ਔਰ ਇਸ ਤੋਂ ਬਾਅਦ 'ਚੋਂ ਐਵਰੀ ਵੀਕਲੀ ਅਸੀਂ ਇਹਨਾਂ ਤੋਂ ਅਪਡੇਟ ਲਵਾਂਗੇ ਔਰ ਕੁਛ ਕੁਛ ਦੇਰ ਬਾਅਦ ਅਸੀਂ ਇਹਨਾਂ ਦੀਆਂ ਮੀਟਿੰਗਸ ਲੈ ਕੇ ਅਤੇ ਅਸੀਂ ਦੁਬਾਰਤੀ ਫੇਰ ਜਿਹੜੀਆਂ ਹੈ ਇਹਨਾਂ ਤੋਂ ਅਪਡੇਟ ਲੈਂਦੇ ਰਹਾਂਗੇ।
ਮੰਤਰੀ ਸਾਹਿਬ, ਜਿਸ ਤਰ੍ਹਾਂ ਪੰਚਾਇਤੀ ਮਹਿਕਮਾ ਤੁਹਾਡੇ ਕੋਲ ਆ, ਪੰਚਾਇਤਾਂ ਦਾ ਕਿਸ ਤਰ੍ਹਾਂ ਸਹਿਯੋਗ ਲਿਆ ਜਾਊਗਾ, ਜਿਸ ਤਰ੍ਹਾਂ ਨਰੰਗਵਾਲ 'ਚ ਵੀ ਸਰਪੰਚ ਨੇ ਦਲੇਰੀ ਦਿਖਾਈ ਸੀ?
ਅਸੀਂ ਜਿਸ ਸਾਡੇ ਭਰਾ ਨੇ, ਸਰਪੰਚ ਨੇ ਦਲੇਰੀ ਦਿਖਾਈ ਹੈ, ਮੈਂ ਖੁਦ ਉਹਦੇ ਪਿੰਡ ਜਾਊਂਗਾ ਔਰ ਉਹਦੇ ਪਿੰਡ ਜਾ ਕੇ ਉਹਨੂੰ ਸਨਮਾਨ ਕਰਕੇ ਆਊਂਗਾ। ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਕਿਉਂਕਿ ਮੀਡੀਆ ਦਾ ਸਭ ਤੋਂ ਵੱਡਾ ਰੋਲ ਹੁੰਦਾ, ਤੁਸੀਂ ਐਡੀ ਵੱਡੀ ਤਾਦਾਦ 'ਚ ਉਰੇ ਪਹੁੰਚੇ ਹੋ, ਤੁਹਾਡਾ ਤਹਿ ਦਿਲ ਦੀ ਗਹਿਰਾਈ ਤੋਂ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਧੰਨਵਾਦ। ਤੁਸੀਂ ਉਹ ਲੋਕਾਂ ਤੱਕ ਇਹ ਜਿਹੜੀ ਖਬਰ ਪਹੁੰਚਾਉਣੀ ਹੁੰਦੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਰੇ ਪੰਜਾਬ ਦੇ ਸਰਪੰਚਾਂ ਨੂੰ, ਪੰਚਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਲੋਕਾਂ ਨੇ ਤੁਹਾਡੇ 'ਤੇ ਬੜੀ ਆਸ ਅਤੇ ਉਮੀਦ ਦੇ ਨਾਲ ਤੁਹਾਨੂੰ ਚੁਣਿਆ, ਅਤੇ ਆਓ ਰਲ ਮਿਲ ਕੇ ਇਹ ਜਿਹੜਾ ਨਸ਼ੇ ਦਾ ਇਹ ਜਿਹੜਾ ਇੱਕ ਬਹੁਤ ਵੱਡਾ ਇਹ ਨੈਕਸਸ ਜਾਣੀ ਕਿ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚ ਫਸ ਰਿਹਾ ਹੋਇਆ, ਔਰ ਆਪਾਂ ਆਪਣੇ ਸੂਬੇ ਦੀ ਜੇਕਰ ਗੱਲ ਕਰੀਏ, ਇਹਦੇ 'ਚੋਂ ਇਹਨੂੰ ਖਤਮ ਕਰ ਦਈਏ, ਟੋਟਲ ਜੜੋਂ ਪੁੱਟ ਦਈਏ ਔਰ ਪੰਜਾਬ ਨੂੰ ਜਿਹੀ ਜਿਹਾ ਪੰਜਾਬ ਸਾਡਾ ਅੱਜ ਤੋਂ 25 30 ਸਾਲ 50 ਸਾਲ ਪਹਿਲਾਂ ਹੁੰਦਾ ਸੀਗਾ ਰੰਗਲਾ ਪੰਜਾਬ, ਉਹੀ ਜਿਹਾ ਇਹਨੂੰ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਜੋ ਸਾਡੇ ਪੁਰਖਿਆਂ ਨੇ ਸਿਰਜਿਆ ਸੀ, ਜੋ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਨੇ, ਸ਼ਹੀਦ ਆਜ਼ਮ ਊਧਮ ਸਿੰਘ ਉਹਨਾਂ ਨੇ, ਜੋ ਲਾਲਾ ਲਾਜਪਤ ਰਾਏ ਉਹਨਾਂ ਨੇ ਜੋ ਸ਼ਹੀਦੀਆਂ ਦੇ ਕੇ, ਜੋ ਕੁਰਬਾਨੀਆਂ ਦੇ ਕੇ, ਰਾਜਗੁਰੂ ਜੀ ਉਹਨਾਂ ਨੇ, ਸੁਖਦੇਵ ਜੀ ਉਹਨਾਂ ਨੇ ਜੋ ਸ਼ਹੀਦੀਆਂ ਦੇ ਕੇ ਜੋ ਜਿਹੀ ਜਿਹਾ ਪੰਜਾਬ ਸਿਰਜਿਆ ਸੀ, ਉਹੀ ਜਿਹਾ ਪੰਜਾਬ ਇਹਨੂੰ ਦੁਬਾਰਾ ਬਣਾਈਏ।
ਆਖਰੀ ਸਵਾਲ ਹੈ, ਜਿਹੜਾ ਮਾਨ ਸਰਕਾਰ ਨੇ ਅੱਜ ਲੋਕਾਂ ਦੇ ਹਿੱਤ 'ਚ ਵੱਡਾ ਫੈਸਲਾ ਲਿਆ, ਜਿਹੜੇ ਤਹਿਸੀਲਦਾਰ ਹੜਤਾਲਾਂ 'ਤੇ ਗਏ ਸੀ ਉਹਨਾਂ ਦੀ ਜਗ੍ਹਾ ਸਬਸਟੀਟਿਊਟ ਆਫੀਸਰ ਲਾਤੇ ਨੇ ਜੀ।
ਲੋਕਾਂ ਦੀ ਬਹੁਤ ਖੱਜਲ ਖੁਆਰੀ ਹੋ ਰਹੀ ਸੀ, ਬਿਨਾਂ ਮਤਲਬ ਦੀਆਂ ਨਜਾਇਜ਼ ਮੰਗਾਂ, ਨਜਾਇਜ਼ ਡਿਮਾਂਡਾਂ ਰੱਖਦੇ ਹੋਏ ਅਤੇ ਫਿਰ ਉਸ ਤੋਂ ਬਾਅਦ 'ਚੋਂ ਵਰਕ ਕਲਚਰ ਨਾ ਅਡੋਪਟ ਕਰਨਾ, ਲੋਕਾਂ ਨੂੰ ਖੱਜਲ ਕਰਨਾ, ਇਹ ਕਿਸੇ ਵੀ ਕਾਨੂੰਨ 'ਚ, ਕਿਸੇ ਵੀ ਕਿਤਾਬ 'ਚ ਨਹੀਂ ਲਿਖਿਆ। ਐਡੇ ਐਡੇ ਅਹੁਦਿਆਂ 'ਤੇ ਇਹ ਬਿਰਾਜਮਾਨ ਨੇ ਔਰ ਇਹਨਾਂ ਨੂੰ ਖੁਦ ਚਾਹੀਦਾ ਕਿ ਲੋਕਾਂ ਦੇ ਫੈਸਿਲੀਟੇਸ਼ਨ ਲਈ, ਲੋਕਾਂ ਦੇ ਮਤਲਬ ਕਿ ਲੋਕਾਂ ਦੇ ਪੱਖ ਦੇ ਵਿੱਚ ਆ ਕੇ ਖੜ੍ਹ ਕੇ ਕੰਮ ਕਰਦੇ। ਤਾਂ ਇਹ ਸਰਕਾਰ ਦਾ ਇੱਕ ਬਿਲਕੁਲ ਕਲੀਅਰ ਇੱਕ ਸਟੈਂਡ ਹੈ ਕਿ ਜਿਹੜਾ ਇਨਸਾਨ ਕੰਮ ਕਰੂਗਾ ਉਹਨੂੰ ਸ਼ਾਬਾਸ਼ੀ ਦਿਆਂਗੇ, ਜਿਹੜਾ ਇਨਸਾਨ ਕੰਮ ਕਰੂਗਾ, ਵਧੀਆ ਇਮਾਨਦਾਰੀ ਨਾਲ ਕੰਮ ਕਰੂਗਾ, ਉਹਨੂੰ ਅਸੀਂ ਸ਼ਾਬਾਸ਼ੀ ਦੇ ਨਾਲ ਹੁਲਾਰਾ ਵੀ ਦਿਆਂਗੇ, ਹੁੰਗਾਰਾ ਵੀ ਦਿਆਂਗੇ। ਅਤੇ ਜਿਹੜਾ ਇਨਸਾਨ ਐਸੇ ਉੱਚ ਅਹੁਦਿਆਂ ਦੇ ਉੱਤੇ ਬੈਠ ਕੇ ਕਿਸੇ ਕਿਸਮ ਨਾਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਲੋਕਾਂ ਦੇ ਕੰਮ ਨਹੀਂ ਕਰੂਗਾ, ਫਿਰ ਕੋਈ ਗੱਲ ਨਹੀਂ, ਫਿਰ ਬਹੁਤ ਲੋਕ ਜਿਹੜੇ ਨੇ ਉਹ ਸਾਡੇ ਬੱਚੇ ਬੱਚੀਆਂ ਜਿਹੜੇ ਪੜ੍ਹੇ ਲਿਖੇ ਬੱਚੇ ਬੱਚੀਆਂ ਨੇ, ਉਹ ਯੋਗ ਹੈਗੇ ਨੇ, ਜਿਹੜੇ ਇਹਨਾਂ ਸੀਟਾਂ 'ਤੇ ਬੈਠਣ ਨੂੰ ਤਿਆਰ ਨੇ, ਫਿਰ ਉਹਨਾਂ ਨੂੰ ਮੌਕੇ ਦਿੱਤੇ ਜਾਣ।
ਮੰਤਰੀ ਸਾਹਿਬ, ਜਿਹੜਾ ਬੁਲਡੋਜ਼ਰ ਐਕਸ਼ਨ ਲਿਆ ਜਾ ਰਿਹਾ ਉਸ ਨੂੰ ਲੈ ਕੇ ਪਟੀਸ਼ਨ ਪਾਈ ਗਈ ਹੈ ਤੇ ਗੈਰ ਕਾਨੂੰਨੀ ਦੱਸਿਆ ਤੁਹਾਨੂੰ, ਕਿਸ ਤਰ੍ਹਾਂ ਤੁਸੀਂ ਇਸ ਨੂੰ ਦੇਖਦੇ ਹੋ ਜੀ?
ਮੈਂ ਮਾਣਯੋਗ ਹਾਈ ਕੋਰਟ ਦੇ ਮਤਲਬ ਅੱਗੇ ਬੇਨਤੀ ਕਰਦਾ ਤੁਹਾਡੇ ਮਾਧਿਅਮ ਨਾਲ ਹੱਥ ਜੋੜ ਕੇ, ਇਹ ਬਹੁਤ ਨੋਬਲ ਕੌਜ਼ ਦਾ ਕੰਮ ਹੈ ਜਿਹੜਾ ਕਰਨ ਲੱਗੇ ਹੋਏ ਆ। ਇਹਦੇ ਵਿੱਚ ਜਿੱਥੇ ਸਰਕਾਰ ਜ਼ੋਰ ਮਾਰ ਰਹੀ ਹੈ, ਉੱਥੇ ਮੈਂ ਸਾਰੀਆਂ ਓਪੋਜੀਸ਼ਨ ਦੀਆਂ ਜਿੱਥੇ ਪਾਰਟੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਆਓ ਇਸ 'ਤੇ ਰਾਜਨੀਤੀ ਨਹੀਂ ਚਾਹੀਦੀ, ਇਹ ਤਾਂ ਇੱਕ ਬਹੁਤ ਵੱਡਾ ਸੈਂਸਟਿਵ ਹੈ। ਉੱਥੇ ਹੀ ਮੈਂ ਮਾਣਯੋਗ ਅਦਾਲਤਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਇਹਨਾਂ ਦੇ ਨਾਲ ਮਤਲਬ ਕਿ ਰਵੱਈਆ ਨਰਮ ਨਾ ਵਰਤਿਓ, ਇਹਨਾਂ 'ਤੇ ਸਖਤ ਰਵੱਈਆ ਵਰਤਿਓ। ਇਹ ਜਿਹੜੀ ਪਾਪਾਂ ਦੀ ਕਮਾਈ ਦੇ ਨਾਲ, ਇਹ ਧੋਖੇ ਦੀ ਕਮਾਈ ਦੇ ਨਾਲ, ਇਹ ਲੋਕਾਂ ਦੇ ਖੂਨ ਦੀ ਕਮਾਈ ਦੇ ਨਾਲ, ਬੱਚਿਆਂ ਦੇ ਘਰਾਂ 'ਚ ਸੱਥਰ ਵਿਛਾਤੇ ਇਹਨਾਂ ਨੇ, ਉਹ ਉਸ ਕਮਾਈ ਨਾਲ ਜਿਹੜੀਆਂ ਇਹਨਾਂ ਦੀਆਂ ਤਿਆਰ ਕੀਤੀਆਂ ਜਾਇਦਾਦਾਂ ਨੇ, ਉਹਨਾਂ ਦੇ ਉੱਤੇ ਜਿਹੜਾ ਐਕਸ਼ਨ ਹੋ ਰਿਹਾ, ਉਹਦੇ ਸਮਰਥਨ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਹੱਥ ਜੋੜ ਕੇ ਬੇਨਤੀ ਕਰਦਾ, ਸਾਰੀਆਂ ਕੋਰਟਾਂ ਨੂੰ ਵੀ ਬਰਾਬਰ ਖੜ੍ਹਨਾ ਚਾਹੀਦਾ।
ਜੀ, ਜੋ ਐਕਸ਼ਨ ਲੈ ਰਹੇ ਹੋ ਉਹਦੇ ਨਾਲ ਲੱਗਦਾ ਕਿ ਪੰਜਾਬ 'ਚ ਨਸ਼ਾ ਖਤਮ ਹੋ ਜਾਏਗਾ ਫਿਰ?
ਐਟ ਲੀਸਟ ਨਹੀਂ ਤਾਂ ਦੇਖੋ, ਤੁਸੀਂ ਕੱਲ੍ਹ ਦੀ ਰਿਪੋਰਟ ਦੇਖੀ ਹੋਣੀ, ਮੈਂ ਬੜੇ ਵਰਿਸ਼ਟ ਚੈਨਲ ਦੀ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ ਉਹਨਾਂ ਨੇ ਵੀ ਇਹ ਇੰਡੋਰਸ ਕੀਤਾ ਕਿ ਉਰੋਂ ਨਸ਼ੇ ਦੇ ਜਿਹੜੇ ਵੱਡੇ ਸਮਗਲਰ ਸੀ ਉਹ ਛੱਡ ਛੱਡ ਕੇ ਭੱਜਣ ਲੱਗ ਗਏ, ਡਰ ਗਏ, ਉਹਨਾਂ ਦੇ ਅੰਦਰ ਖੌਫ ਹੈ। ਔਰ ਇਹ ਤਾਂ ਹਾਲੇ ਸ਼ੁਰੂਆਤ ਆ, ਅਸੀਂ ਇਹਨਾਂ ਨੂੰ ਟੋਟਲੀ ਜੜ੍ਹੋਂ ਖਤਮ ਕਰ ਦਿਆਂਗੇ। ਇਸ ਦੇ ਨਾਲ ਨਾਲ ਇੱਕ ਵੱਡੀ ਗੱਲ ਹੈ, ਜਿਹੜਾ ਜਦੋਂ ਅਸੀਂ ਕਿਸੇ ਬੰਦੇ ਦੀ ਪਾਪਾਂ ਦੀ ਕੀਤੀ ਹੋਈ ਕਮਾਈ ਨੂੰ ਹੀ ਉਹ ਖਤਮ ਕਰ ਦਿੰਦੇ ਹਾਂ, ਅਸੀਂ ਜਦੋਂ ਪਾਪਾਂ ਦੀ ਕਮਾਈ ਨੂੰ ਹੀ ਉਹ ਖਤਮ ਕਰ, ਜਦੋਂ ਉਹਨਾਂ ਦੀ ਪ੍ਰੋਪਰਟੀ ਨਾਲ ਅਟੈਚ ਕਰ ਦਿੰਦੇ ਹਾਂ, ਫਿਰ ਅਗਲੇ ਨੂੰ ਵੀ ਪਤਾ ਹੁੰਦਾ ਵੀ ਸਾਡੀ ਇਹ ਕਮਾਈ ਜਾਂ ਸਾਡੇ ਕੋਲ ਰਹਿਣੀ ਤਾਂ ਹੈ ਨਹੀਂ, ਫਿਰ ਇਹੀ ਜਿਹੀ ਕਮਾਈ ਕਰਨਾ ਕਿਉਂ ਹੈ, ਇਹੀ ਜਿਹਾ ਧੰਦਾ ਕਰਨਾ ਕਿਉਂ ਹੈ। ਸੋ ਜਿਹੜੀ ਅਗਲੀ ਜਿਹੜੇ ਲੋਕ ਇਹਨਾਂ ਨੂੰ ਦੇਖ ਦੇਖ ਕੇ ਇਸ ਦੇ ਕੰਨੀ ਨੂੰ ਅਟਰੈਕਟ ਹੁੰਦੇ ਨੇ, ਉਹ ਫਿਰ ਖਤਮ ਹੋ ਜਾਂਦੀ ਆ ਉਹ ਜੀ
ਜੀ, 3 ਮਹੀਨੇ 'ਚ ਲੱਗਦਾ ਫਿਰ ਖਤਮ ਹੋ ਜਾਏਗਾ ਨਸ਼ਾ? ਕਿਉਂਕਿ ਪੰਜਾਬ ਸਰਕਾਰ ਨੇ ਤਾਂ ਵਾਅਦਾ ਪਹਿਲਾਂ ਵੀ ਕੀਤਾ ਸੀ ਜਦੋਂ ਸੱਤਾ 'ਚ ਆਈ ਸੀ ਜੀ।
ਕਰਕੇ। ਦੇਖੋ, ਮੇਰੀ ਗੱਲ ਸੁਣੋ, ਪੰਜਾਬ ਸਰਕਾਰ ਤਾਂ ਹਮੇਸ਼ਾ ਹੀ, ਇਹ ਸਾਡੀ ਸਰਕਾਰ ਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ ਕਿ ਹੁਣ ਤੱਕ ਸਭ ਤੋਂ ਵੱਧ FIR ਹੈ ਜਿਹੜੀਆਂ NDPS act ਦੇ ਵਿੱਚ ਹੋਈਆਂ, ਔਰ ਸਭ ਤੋਂ ਵੱਧ ਜਿਹੜਾ ਸਾਡਾ ਜਿਹੜਾ ਹੈ ਇਹਦੇ ਵਿੱਚ ਇਸ ਨੂੰ ਮਤਲਬ ਕਿ ਚਲਾਨ ਪੇਸ਼ ਕਰਕੇ ਇਹਨੂੰ ਅੰਜਾਮ ਤੇ ਪਹੁੰਚਾਉਣ ਦਾ ਰੇਟ ਹੈ। 95% ਦੇ ਕਰੀਬ ਅਸੀਂ ਇਹ ਜਿਹੜੇ ਕੇਸ ਨੇ, ਇਹਨਾਂ ਦੇ ਵਿੱਚ ਅਸੀਂ ਕਨਵਿਕਸ਼ਨ ਰੇਟ ਆ ਸਾਡਾ। ਬਾਕੀ ਸੂਬਿਆਂ ਦਾ ਪੁੱਛ ਕੇ ਦੇਖ ਲਿਓ, ਕਿਸੇ ਦਾ 10% ਆ, 12-15% ਹੈ। ਸੋ ਕਿੰਨੀਆਂ FIRਾਂ ਅਸੀਂ ਕੀਤੀਆਂ ਹੁਣ ਤੱਕ ਤੁਸੀਂ ਦੇਖੋ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ ਔਰ ਇਹਨਾਂ ਨੂੰ ਜੜੋਂ ਪੁੱਟ ਕੇ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਾਂਗੇ।